ਸਿਆਣੇ ਕਹਿੰਦੇ ਨੇ ਅਗਰ ਤੁਸੀਂ ਸੱਚੀ ਨੀਤ ਦੇ ਨਾਲ ਕਿਸੇ ਕੰਮ ਦੇ ਮਗਰ ਪੈ ਜਾਓ ਤਾਂ ਤੁਹਾਡੀ ਫਤਿਹ ਜ਼ਰੂਰ ਹੁੰਦੀ ਹੈ ਅੱਜ 26 ਜਨਵਰੀ ਦੇ ਮੌਕੇ ਦੇ ਉੱਤੇ ਸ਼ੁਭ ਦਿਹਾੜੇ ਦੇ ਮੌਕੇ ਦੇ ਉੱਤੇ ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੀਆਂ ਸ਼ਾਰਪੁਰ ਤੋਂ ਜਿੱਥੇ ਮੇਰੀ ਡਿਊਟੀ ਲੱਗੀ ਹੈ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਆਪਣੇ ਹਲਕੇ ਦੇ ਲੋਕਾਸ਼ਰੀ ਅਨੰਦਪੁਰ ਸਾਹਿਬ ਨੰਗਲ ਤੇ ਉਹ ਹਜ਼ਾਰਾਂ ਲੋਕ ਜੋ ਰੋਜ਼ ਇਸ ਸੜਕ ਤੋਂ ਇਸ ਮਾਰਗ ਤੋਂ ਸਾਡੇ ਇਲਾਕੇ ਚੋਂ ਜਾਂ ਹਿਮਾਚਲ ਜਾਂਦੇ ਨੇ ਜਾਂ ਹਿਮਾਚਲ ਚੋਂ ਪੰਜਾਬ ਆਉਂਦੇ ਨੇ ਚੰਡੀਗੜ੍ਹ ਜਾਂਦੇ ਨੇ ਉਹਨਾਂ ਨੇ ਇੱਕ ਵੱਡੀ ਖੁਸ਼ਖਬਰੀ ਵੱਡੀ ਸੁਗਾਤ ਦੇ ਰਿਹਾ ਮੇਰੇ ਲੋਕਾਂ ਨਾਲ ਮੈਨੂੰ ਮਾਰਚ 2022 ਚ ਇਸ ਪਾਵਨ ਪਵਿੱਤਰ ਨਗਰੀ ਦਸ਼ਮੇਸ਼ ਪਿਤਾ ਦੀ ਨਗਰੀ ਜਿੱਥੇ ਖਾਲਸਾ ਪੰਥ ਦੀ ਸਿਰਜਣਾ ਹੋਈ ਉਹ ਮਹਾਨ ਪਵਿੱਤਰ ਧਰਤੀ ਮਾਤਾ ਨੈਣਾ ਦੇਵੀ ਦੀ ਧਰਤੀ ਜਲਫਾ ਮਾਤਾ ਦੀ ਧਰਤੀ ਦੀ ਸੇਵਾ ਬਖਸ਼ੀ ਮੈਂ April 2022 ਤੋਂ ਇਸ ਕੰਮ ਦੇ ਮਗਰ ਪੈ ਗਿਆ ਉਹ ਕੰਮ ਜੋ ਸਾਡੇ ਹਲਕੇ ਦਾ ਸਭ ਤੋਂ ਵੱਡੀ ਮੰਗ ਸੀ ਕੀਰਪੁਰ ਸਾਬ ਤੋਂ ਲੈ ਕੇ ਜਿਹੜੀ ਮਹਿਤਪੁਰ ਉਨਾ ਤੱਕ ਨੰਗਲ ਦੇ ਬਾਰਡਰ ਤੱਕ ਜਿਹੜੀ ਸੜਕ ਹੈ ਉਹਦਾ ਚਾਰ ਮਾਰਗੀ ਹੋਣਾ ਇਸ ਸੜਕ ਨੇ ਨਾ ਜਾਣੇ ਪਤਾ ਨਹੀਂ ਕਿੰਨੀ ਲੋਕਾਂ ਦੀ ਜਾਨਾਂ ਲਈਆਂ ਕਿੰਨੇ ਮਾਵਾਂ ਦੇ ਪੁੱਤ ਚਲੇ ਗਏ ਕਿੰਨੇ ਘਰਾਂ ਦੇ ਚਿਰਾਗ ਬੁਝ ਗਏ ਮੈਂ ਅਨੇਕਾਂ ਇਧਰ ਨੇ ਕਰਾਂ ਜਾ ਕੇ ਦੇਖਿਆ ਜਿਨ੍ਹਾਂ ਦਾ ਪਰਿਵਾਰ ਖਤਮ ਹੋ ਗਿਆ ਕਿਉਂ ਲਖੂਨੀ ਮਾਰਗ ਸੀ ਜਿਹੜੇ ਕੱਟ ਮੋੜ ਤੇ ਸਿੰਗਲ ਮਾਰਗ ਹੋਣ ਕਰਕੇ ਬਹੁਤ ਤੇਜ਼ ਰਫ਼ਤਾਰ ਤੋਂ ਲੋਕ ਜਾਂਦੇ ਸੀ ਤੇ ਨਿਤ ਕੋਈ ਨਾ ਕੋਈ ਜਿਹੜੀ ਕੀਮਤੀ ਜਾਨ ਹੈ ਉਹ ਜਾਂਦੀ ਹੈ ਇਸ ਨੂੰ ਬਾਰ-ਬਾਰ ਕੇਂਦਰ ਸਰਕਾਰ ਦੇ ਰਾਕਾ ਕੀਤਾ ਕਈ ਸਰਵੇ ਕਰਵਾਏ ਚਿੱਠੀਆਂ ਲਿਖੀਆਂ ਕੋਈ ਵੀ ਅਗਰ ਆ ਕੇ ਰਿਕਾਰਡ ਚੈੱਕ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਹੈ ਤੇ ਸਾਨੂੰ ਸਾਡੀ ਜਿਹੜੀ 1 ਸਾਲ ਦੇ ਬਾਅਦ ਹੀ April 2023 ਚ ਸਾਨੂੰ ਇੱਕ ਵੱਡੀ ਜਿੱਤ حاصل ਹੋਈ ਜਦੋਂ ਮਿਨਿਸਟਰੀ ਨੇ ਕਹਿਤਾ ਕਿ ਹਾਂ ਇਸ ਰੋਡ ਰੋਡ ਦਾ ਕੰਸਲਟੈਂਟ ਹਾਇਰ ਕੀਤਾ ਜਾਵੇ ਤੇ ਸਰਵੇ ਕੀਤਾ ਜਾਵੇ ਸਰਵੇਅਰ ਨੂੰ ਬਾਰ ਬਾਰ ਮਿਲ ਮਿਲ ਕੇ ਮਿਲ ਮਿਲ ਕੇ ਅਸੀਂ ਜਿਹੜਾ ਹੁਣ ਅਜ ਇਸ ਮੁਕਾਮ ਤੇ ਪਹੁੰਚੇ ਆ ਕਿ ਇਹ ਜਿਹੜੀ ਸੜਕ ਹੈ ਪਾਸ ਹੋ ਚੁੱਕੀ ਹੈ ਮੈਂ ਨਵੰਬਰ 2024 ਦੇ ਵਿੱਚ ਗਟਕਰੀ ਸਾਹਿਬ ਨੂੰ ਮਿਲਿਆ ਜਦੋਂ ਇਹ ਸਟੇਜ ਫਾਈਨਲ ਸਟੇਜ ਤੇ ਸੀ ਅਪਰੂਵਲ ਤੇ ਸੀ ਉਹਨਾਂ ਦੇ ਟੇਬਲ ਤੇ ਸੀ ਤੇ ਉਹਨਾਂ ਨੂੰ ਜਾ ਕੇ ਦੱਸਿਆ ਕਿ ਸੜਕ ਕਿਉਂ ਜ਼ਰੂਰੀ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਉਹਨੇ ਵੱਡਾ ਦਿਲ ਦਿਖਾਉਂਦੇ ਹੋਏ ਸੜਕ ਵੀ ਪਾਸ ਕੀਤੀ ਤੇ ਇੱਕ ਛੋਟਾ ਜਿਹਾ ਬਾਈਪਾਸ ਅਨੰਦਪੁਰ ਸਾਹਿਬ ਸ਼ਹਿਰ ਲਈ ਤਾਂ ਕਿ ਹੋਲੇ ਮਹੱਲੇ ਦੇ ਵੇਲੇ ਜੇ ਲੋ ਲੱਖਾਂ ਦੀ ਸੰਕਟਾਂ ਆਉਂਦੀਆਂ ਤਾਂ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਤੇ ਟੂਰਿਜ਼ਮ ਹੋਰ ਵਧ ਸਕੇ ਹੋਰ ਪਰਫਲਿਤ ਹੋਵੇ ਏਰੀਆ 'ਚ ਨਵੀਂ ਤਰੱਕੀ ਹੋਵੇ ਉਹ ਵੀ ਪਾਸ ਕੀਤਾ ਆ ਇਹ ਚਾਰ ਮਾਰਗੀ ਬਨਨ ਦੇ ਨਾਲ ਜਿੱਥੇ ਮੇਰਾ ਮੰਨਣਾ ਹੈ ਕਿ ਜਿਹੜੇ ਐਕਸੀਡੈਂਟ ਆ ਉਹ ਬਿਲਕੁਲ ਖਤਮ ਹੋ ਜਾਣਗੇ ਉਥੇ ਨਾਲ ਹੀ ਸਾਡੇ ਇਲਾਕੇ ਦੇ ਵਿੱਚ ਰੋਜ਼ਗਾਰ ਟੂਰਿਜ਼ਮ ਇੰਡਸਟਰੀ ਇਸ ਦੇ ਵਿੱਚ ਵੀ ਵਾਧਾ ਹੋਊਗਾ ਨੰਗਲ ਸ਼ਹਿਰ ਦੇ ਵਿੱਚ ਚਾਰ ਨਵੇਂ ਫਲਾਈਓਵਰ ਬਣ ਰਹੇ ਨੇ ਆਬਾਦੀ ਦੇ ਹਿਸਾਬ ਨਾਲ ਨੰਗਲ ਉਹ ਸ਼ਹਿਰ ਬਣ ਜਾਊਗਾ ਇਦੇ ਵਿੱਚ ਜੇ ਅਗਰ ਤੁਸੀਂ ਬਾਦੀ ਨਾਲ ਕੰਪੇਅਰ ਕਰੋ ਤਾਂ ਸਭ ਤੋਂ ਵੱਧ ਫਲਾਈਓਵਰ ਹੋਣਗੇ ਨੰਗਲ ਦੀ ਦਿਖ ਨੰਗਲ ਦੀ ਸੁੰਦਰਤਾ ਬਦਲ ਜੂਗੀ ਸਾਡੇ ਜਿੰਨੇ ਅੱਡੇ ਆ ਚਾਹੇ ਉਪਨੁਪਲੀ ਅੱਡਾ ਹੈ ਬ੍ਰਹਮਪੁਰ ਅੱਡਾ ਹੈ ਢੇਰ ਅੱਡਾ ਹੈ ਉੱਥੇ ਅਸੀਂ ਸਰਵਿਸ ਲੈਂਦੇ ਰਹੇ ਹਾਂ ਉੱਥੇ ਤਾਂ ਕਿ ਜਿਹੜਾ ਹੈ ਸਾਡੇ ਲੋਕਲ ਰੋਜ਼ਗਾਰ ਦੇ ਵਿੱਚ ਦੁਕਾਨਦਾਰਾਂ ਨੂੰ ਕੋਈ ਜਿਹੜਾ ਫਰਕ ਵੀ ਨਾ ਪਵੇ ਤੇ ਉਹਨਾਂ ਦੇ ਕੰਮਕਾਰ ਤੇ ਕੋਈ ਫਰਕ ਵੀ ਨਾ ਪਵੇ ਪਰ ਐਕਸੀਡੈਂਟ ਜਿਹੜੇ ਹਾਦਸੇ ਹੁੰਦੇ ਸੀ ਉਹਨਾਂ ਨੂੰ ਬਿਲਕੁਲ ਅਸੀਂ ਰੋਕ ਸਕੀਏ ਅਹ ਇਹ ਜਿਹੜਾ ਪ੍ਰੋਜੈਕਟ ਹੈ ਅਗਲੇ 3 ਮਹੀਨੇ ਦੇ ਵਿੱਚ ਸ਼ੁਰੂ ਹੋ ਜਾਊਗਾ ਤੇ ਮੈਂ ਹੋਰ ਇਹਦੇ ਵਿੱਚ ਬੇਨਤੀ ਕਰਕੇ ਇਹ ਵੀ ਮੰਗ ਕੀਤੀ ਹੈ ਕਿ ਕੋਈ ਵੀ ਨਵਾਂ ਟੂਲ ਟੈਕਸ ਇਸ ਦੇ ਤੇ ਨਾਲ ਲੱਗੇ ਜਾਵੇ ਤੇ ਮੇਰੀ ਪੂਰੀ ਕੋਸ਼ਿਸ਼ ਹੈ ਗੜਕਰੀ ਸਾਹਿਬ ਨੇ ਮੈਨੂੰ ਕਮਿਟ ਕੀਤਾ ਹੈ ਕਿ ਇਹ ਟੂਲ ਟੈਕਸ ਨਹੀਂ ਲੱਗੂਗਾ ਨਾਲ ਹੀ ਇਹ ਵੀ ਹੈ ਕਿ ਕੰਮ ਜਲਦੀ ਹੋ ਸਕੇ ਰਫ਼ਤਾਰ ਨਾਲ ਹੋ ਸਕੇ ਤਾਂ ਇਸ ਮੁੱਖ ਤੇਨ ਹਿੱਸਿਆਂ ਦੇ ਵਿੱਚ ਤਾਂ ਕਿ ਇੱਕੋ ਟਾਈਮ ਤੇ ਤਿੰਨ ਕੰਪਨੀਆਂ ਕੰਮ ਕਰਨ ਤਾਂ ਕਿ ਕੰਮ ਜਿਹੜਾ ਜਲਦੀ ਨਾਲ ਹੋ ਸਕੇ ਤਾਂ ਕੀਤਪੁਰ ਸਾਹਿਬ ਤੋਂ ਲੈ ਕੇ ਨਨਪੁਰ ਸਾਹਿਬ ਤੱਕ ਇੱਕ ਨਨਪੁਰ ਸਾਹਿਬ ਦੇ ਬਾਈਪਾਸ ਵਾਲਾ ਹਿੱਸਾ ਤੇ ਫਿਰ ਨਨਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਤਿੰਨ ਹਿੱਸਿਆਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਇਸ ਨੂੰ ਕਰੀਏ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਮਹਾਮਾਈ ਕਿਰਪਾ ਕਰੇਗੀ ਤੇ ਬਹੁਤ ਜਲਦੀ ਜਿਹੜਾ ਇਹ ਕੰਮ ਦੀ ਸ਼ੁਰੂਆਤ ਹੋਊਗੀ ਤੇ ਇਲਾਕੇ ਦੀ ਜਿਹੜੀ ਦੇਖਿਆ ਇਲਾਕੇ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਮੰਗ ਸੀ ਤੇ ਸਭ ਤੋਂ ਵੱਡੀ ਗੱਲ ਹੁਣ ਕਿਸੇ ਦਾ ਕਿਸੇ ਮਾਂ ਦੇ ਪੁੱਤ ਦੀ ਜਾਨ ਨਹੀਂ ਜਾਊਗੀ ਇਹੀ ਸਾਡੀ ਆਸ ਹੈ ਇਹੀ ਕਾਮਨਾ ਹੈ ਮੈਂ ਹੀ ਅੱਜ ਆਪ ਸਭ ਨੂੰ ਖੁਸ਼ਖਬਰੀ ਦੇਣੀ ਸੀ ਧਿਆਨ ਨਾਲ ਦਿਨਾ ਚਨਲਪੁਰ ਸਾਹਿਬ ਨੂੰ ਹੋਰ ਵੀ ਅਸੀਂ ਜਿਹੜੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ